ਸਾਰੀ ਸੰਗਤ ਵੱਲੋਂ ਸੱਚੇ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਬੜੀ ਹੀ ਖੁਸ਼ੀਆਂ ਦੇ ਨਾਲ ਜੈਕਾਰੇ ਲਾਏ ਗਏ ਔਰ ਬੜਾ ਹੀ ਖੁਸ਼ੀਆਂ ਦਾ ਦਿਹਾੜਾ ਹੈ ਔਰ ਬੜੀ ਹੀ ਖੁਸ਼ੀਆਂ ਦੇ ਨਾਲ ਆਪਾਂ ਮਨਾ ਰਹੇ ਹਾਂ। ਇੱਥੇ ਹੀ ਨਹੀਂ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਵੀ ਸੰਗਤ ਇਕੱਠੀ ਹੋਈ ਹੈ, ਸਾਰੀ ਜਗ੍ਹਾ ਤੇ ਪ੍ਰੋਗਰਾਮ ਜਿਹੜਾ ਉਹ ਚੱਲ ਰਿਹਾ ਹੈ ਔਰ ਬਹੁਤ ਹੀ ਖੁਸ਼ੀਆਂ ਭਰਿਆ ਹੈ। ਆਓ ਸੱਚੇ ਪਾਤਸ਼ਾਹ ਜੀ ਦੇ ਬਾਰੇ ਚ ਆਪਾਂ ਹਰ ਬਾਣੀ ਲੈ ਕੇ ਚੱਲਦੇ ਹਾਂ, ਕਿਉਂਕਿ ਇਹ ਤਾਂ ਆਪਾਂ ਅੱਗੇ ਪਹਿਲਾਂ ਵਿਚਾਰ ਕਰ ਲਿਆ ਹੈ ਕਿ 5 ਜੇਠ 1971, 18 ਮਈ 1914, ਦਿਨ ਮੰਗਲਵਾਰ, ਚੱਕ ਨੰਬਰ 27, ਝੰਗ ਬ੍ਰਾਂਚ, ਜ਼ਿਲ੍ਹਾ ਲਾਇਲਪੁਰ ਵਿੱਚ ਹੋਇਆ। ਹਜੂਰ ਸ਼ਹਿਨਸ਼ਾਹ ਜੀ ਦਾ ਬਚਪਨ ਦਾ ਨਾਮ ਕੀ ਸੀਗਾ? ਨੂਨੀ। ਔਰ ਆਪਾਂ ਉਹਨੂੰ ਪੜ੍ਹਾਂਗੇ ਹਰ ਬਾਣੀ ਰਾਹੀਂ। ਨੂਨੀ ਦਾ ਮਤਲਬ ਕੀ ਸੀ? ਮੇਰਾ ਸ਼ੁੱਧ ਨਾਮ ਜਗਤ ਕਹੇ ਪੂਰਨ ਸਿੰਘ, ਪੂਰਨ ਸਤਿਗੁਰ ਦਿੱਤੀ ਵਡਿਆਈਆ। ਕਿਹੜਾ ਨਾਮ ਸੀਗਾ ਜਗਤ ਦੇ ਵਿੱਚ ਹਜੂਰ ਸ਼ਹਿਨਸ਼ਾਹੀ ਦਾ? ਪੂਰਨ ਸਿੰਘ। ਤੇ ਉਸ ਪੂਰਨ ਨਾਮ ਨੂੰ ਹੀ ਵਡਿਆਈ ਦਿੱਤੀ। ਜੋਤ ਆਵਾਜ਼ ਦਿੱਤੀ ਦਿਲ ਰੁਬਾ ਵੱਜਦੀ ਕਿੰਗ, ਸਤਾਰ ਸਤਾਰ ਸਤਾ ਬੁਲੰਦੀ ਤੋਂ ਉੱਤੇ ਸੁਣਾਈਆ। ਸਤ ਵਿੱਚ ਸੱਚ ਵਿੱਚ ਇਹ ਆਤਮਾ ਉਸ ਪਰਮਾਤਮਾ ਦੀ ਬਿੰਦ। ਇਹ ਆਤਮਾ ਕਿਹੜੀ ਸੀ? ਪਰਮਾਤਮਾ ਦੀ ਬਿੰਦ ਸੀ। ਸੱਚ ਵਿੱਚ ਸੱਤ ਵਿੱਚ ਇਹ ਆਤਮਾ ਪਰਮਾਤਮਾ ਦੀ ਬਿੰਦ, ਨੂਰ ਦਾ ਨੂਰ ਤਨ ਵਜੂਦ ਸੋਭਾ ਪਾਈਆ। ਜਿਸ ਨੇ ਜਨਮ ਲਿਆ ਵਿੱਚ ਭਾਰਤ ਹਿੰਦ, ਜਿਸ ਨੂੰ ਹੁਣ ਪਾਕਿਸਤਾਨ ਕਹਿ ਕੇ ਗਾਹੀਆ, ਕਿਉਂਕਿ ਭਾਰਤ ਹਿੰਦ ਦਾ ਨਾਂ ਜਿਹੜਾ ਉਹ ਆ ਗਿਆ ਇਕੱਠਾ, ਕਿਉਂਕਿ ਪਹਿਲਾਂ ਇੱਕੋ ਹੀ ਸੀ, ਕਿਉਂਕਿ ਜਿਹੜਾ ਲਾਇਲਪੁਰ ਸੀਗਾ ਉਹ ਵੀ ਭਾਰਤ ਦਾ ਹੀ ਹਿੱਸਾ, ਫਿਰ ਇਹ ਹੁਣ ਵੰਡ ਵਿੱਚ ਆ ਗਿਆ ਤੇ ਪਾਕਿਸਤਾਨ ਵਿੱਚ ਚਲੇ ਗਿਆ। ਜਿਸ ਨੇ ਜਨਮ ਲਿਆ ਵਿੱਚ ਭਾਰਤ ਹਿੰਦ, ਜਿਸ ਨੂੰ ਹੁਣ ਪਾਕਿਸਤਾਨ ਕਹਿ ਕੇ ਗਾਈਆ। ਜ਼ਿਲ੍ਹਾ ਲਾਇਲਪੁਰ ਚੱਕ 27 ਸੀ ਰਹਿਣ ਵਾਲਾ ਪਿੰਡ, ਨਹਿਰ ਝੰਗ ਬਰਾਂਚ ਸੂਬਾ ਪਾਈਆ। ਪਰਵਰਦਗਾਰ ਨੇ ਰਹਿਮਤ ਕੀਤੀ ਆਪਣੇ ਪਿਆਰ ਮੁਹੱਬਤ ਦੀ ਧਾਰ ਬਖਸ਼ੀ ਸਾਗਰ ਸਿੰਧ। ਆਬੇ ਹਯਾਤ ਧੁਰ ਦਾ ਦਿੱਤਾ ਪਿਆਈਆ। ਆਬੇ ਹਯਾਤ ਕਿਹੜਾ ਹੁੰਦਾ? ਅੰਮ੍ਰਿਤ। ਔਰ ਅੰਮ੍ਰਿਤ ਕਿਹੜਾ ਪਿਆਇਆ? ਧੁਰ ਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਗਹਿ ਇੱਕ ਵਿਖਾਈਆ। 5 ਜੇਠ ਸ਼ਹਿਨਸ਼ਾਹੀ ਸੰਮਤ 8 ਦੀ ਲੇਖ। ਪੁਰਖ ਅਕਾਲ ਕਹੇ ਬਿਕਰਮੀ 1971, 1914 ਸੱਚੀ ਵਜੀ ਵਧਾਈਆ। ਸੱਚੇ ਪਾਤਸ਼ਾਹੀ ਦਾ, ਮਹਾਰਾਜ ਪੂਰਨ ਸਿੰਘ ਜੀ ਦਾ ਜਨਮ ਫੇਰ ਦੁਬਾਰਾ ਇਹਦੇ ਵਿੱਚ ਰਿਪੀਟ ਕਰ ਰਹੇ ਹਾਂ ਆਪਾਂ ਬਾਰ-ਬਾਰ, ਕਿਉਂਕਿ ਸਾਨੂੰ ਨੌਲੇਜ ਵੀ ਹੋਣੀ ਚਾਹੀਦੀ ਹੈ ਤਾਂ ਕਿ ਆਪਣਾ ਆਪਣੇ ਬੱਚਿਆਂ ਨੂੰ ਵੀ ਦੱਸ ਸਕੀਏ, ਕਿਉਂਕਿ ਬੱਚੇ ਅੱਜ ਕੱਲ੍ਹ ਜਿਹੜੇ ਆ ਨਾ ਉਹ ਜਾਣਕਾਰੀ ਮੰਗਦੇ ਆ। ਜਿਹੜਾ ਵੀ ਸ਼ਬਦ ਅਗਰ ਉਹ ਹਰ ਬਾਣੀ ਪੜ੍ਹਨਗੇ ਤੇ ਜੋ ਵੀ ਜਿਹੜਾ ਵੀ ਨਾਂ ਵਿੱਚ ਆ ਜਾਂਦਾ ਹੈ ਤਾਂ ਉਹਦੇ ਬਾਰੇ ਜਾਣਕਾਰੀ ਮੰਗਦੇ ਆ। ਪੁਰਖ ਅਕਾਲ ਕਹੇ ਬਿਕਰਮੀ 1971 ਤੱਕ, 1914 ਸੱਚੀ ਵਧਾਈਆ। ਤਨ ਵਜੂਦ ਆਇਆ ਗਾਉਂਦਾ, ਤੂੰ ਮੇਰਾ ਮੈਂ ਤੇਰਾ ਰਾਗ ਲਾਈਆ। ਜਿਸ ਦਾ ਨਾਮ ਵਡਿਆਇਆ ਆਪਣੀ ਮਾਂ ਦਾ, ਬਿਸ਼ਨ ਕੌਰ ਜਣੇਂਦੀ ਮਾਈਆ। ਪਾਲ ਸਿੰਘ ਦੀ ਗੋਦ ਸਹਾਉਂਦਾ, ਸੋਹਣਾ ਰੰਗ ਰੰਗਾਈਆ।
ਅੱਗੇ 5 ਜੇਠ ਕੀ ਕਹਿੰਦਾ? ਪੰਚਮ ਜੇਠ ਕਹੇ ਮੈਂ ਤੱਕਿਆ ਖੇਲ ਮਹਾਨਾ, ਪ੍ਰਭ ਸਹਿਜ ਦਿੱਤਾ ਵਖਾਈਆ। ਪੂਰਨ ਸਿੰਘ ਜਨਮਿਆ ਜਿਸ ਦਾ ਪੂਰਨ ਬ੍ਰਹਮ ਨਿਸ਼ਾਨਾ, ਪੂਰਨ ਵੇਖੇ ਥਾਉ ਥਾਈਆ। ਕਿਉਂਕਿ ਪੂਰਨ ਪਰਮੇਸ਼ਰ ਹੈ, ਉਹ ਇਹ ਨਹੀਂ ਹੈ ਕਿ ਅਸੀਂ ਇੱਥੇ ਸਾਨੂੰ ਹੀ ਇਕੱਲਿਆਂ ਨੂੰ ਵੇਖ ਰਿਹਾ, ਪੂਰੇ ਸੰਸਾਰ ਦੇ ਮੰਡ ਬ੍ਰਹਿਮੰਡ ਖੰਡ ਸਾਰਿਆਂ ਦੇ ਉੱਤੇ ਦੇਖ ਰਿਹਾ। ਇੱਕ ਛਿਨ ਦੇ ਵਿੱਚ ਪੂਰੀ ਨਿਗਾਹ ਜਿਹੜੀ ਉਹ ਸਾਰੀ ਸੰਸਾਰ ਦੇ ਉੱਤੇ ਮਾਰ ਲੈਂਦਾ। ਪਾਲ ਸਿੰਘ ਦਾ ਛੱਟਾ ਦਿੱਤਾ ਦਾਣਾ ਦਾਣਾ, ਚਾਰੋਂ ਕੁੰਡ ਦਿੱਤਾ ਵਖਾਈਆ। ਮੰਗਲਵਾਰ ਸੀ ਗਾਇਆ ਗਾਣਾ, ਖੁਸ਼ੀਆਂ ਨਾਲ ਸੁਣਾਈਆ। ਨਸ਼ਾ ਚੜਿਆ ਜਗਤ ਜਹਾਨਾ, ਜਗਤ ਜਗਤ ਵਿੱਚ ਮਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਆਪ ਸੁਣਾਈਆ। ਪੰਚਮ ਜੇਠ ਕਹੇ ਮੈਂ ਹੋਇਆ ਹੱਕਾ ਬੱਕਾ, ਹੈਰਾਨੀ ਵਿੱਚ ਜਣਾਈਆ। ਮੈਨੂੰ ਅਵਤਾਰਾਂ ਸੰਦੇਸ਼ਾ ਦਿੱਤਾ ਪੱਕਾ, ਸਹਿਜ ਨਾਲ ਸੁਣਾਈਆ। ਪੰਚਮ ਜੇਠ ਇੱਥੇ ਕੀ ਕਹਿ ਰਿਹਾ? ਮੈਂ ਤੇ ਹੱਕਾ ਬੱਕਾ ਵਾਂ, ਕਿਉਂਕਿ ਮੈਨੂੰ ਗੁਰੂਆਂ ਪੀਰਾਂ ਪੈਗੰਬਰਾਂ ਅਵਤਾਰਾਂ ਨੇ ਸੰਦੇਸ਼ਾ ਦਿੱਤਾ ਸੀ ਕਿ 5 ਜੇਠ ਨੂੰ ਮਾਤ ਲੋਕ ਦੇ ਵਿੱਚ ਨਿਹਕਲੰਕ ਅਵਤਾਰ ਪ੍ਰਗਟ ਹੋਏਗਾ। ਪੈਗੰਬਰਾਂ ਕਿਹਾ ਹਕੀਕਤ ਹੱਕਾ, ਹੱਕ ਹੱਕ ਦ੍ਰਿੜਾਈਆ। ਗੁਰੂਆਂ ਕਿਹਾ ਫਿਕਰ ਨਾ ਰਤਾ, ਭੇਵ ਭੇਦ ਦਿੱਤਾ ਖੁਲਾਈਆ। ਇਹ ਸੰਭਲ ਦੇਸ਼ ਸੱਚਾ, ਸਾਢੇ ਤਿੰਨ ਹੱਥ ਵਜੇ ਵਧਾਈਆ। ਸੰਭਲ ਦੇਸ਼ ਕਿਹੜਾ? ਸੰਭਲ ਦੇਸ਼ ਸੱਚੇ ਪਾਤਸ਼ਾਹੀ ਮਹਾਰਾਜ ਪੂਰਨ ਸਿੰਘ ਦਾ ਸਰੀਰ ਸੀ। ਕੋਈ ਦੇਸ਼ ਮਤਲਬ ਆ ਬਿਲਡਿੰਗ, ਇੱਟਾਂ ਇਮਾਰਤ ਬਣਿਆ ਹੋਇਆ, ਕੋਈ ਜਿਹੜਾ ਵਸਿਆ ਹੋਇਆ ਪਿੰਡ ਦੇ ਸ਼ਹਿਰ ਨਹੀਂ ਹੈ। ਔਰ ਇਹ ਸੰਭਲ ਸਰੀਰ ਹੈ, ਇਸ ਸੰਭਲ ਦੇਸ਼ ਨੂੰ ਕਿਹਾ ਗਿਆ।
ਇਹ ਸੰਭਲ ਦੇਸ਼ ਸੱਚਾ, 3.5 ਹੱਥ ਵਜੇ ਵਧਾਈਆ। ਜਿੱਥੇ ਪੁਰਖ ਅਕਾਲ ਆਵੇ ਨਸਾ। ਔਰ ਇੱਥੇ ਪੁਰਖ ਅਕਾਲ ਨਸਾ, ਭੱਜੇ ਵਾਹੋ ਦਾਈਆ। ਕਲਯੁਗ ਰਹਿਣ ਅੰਧੇਰੀ ਮਸਾ, ਨੂਰੀ ਚੰਦ ਚੰਦ ਚਮਕਾਈਆ। ਵਿਸ਼ਨ ਬ੍ਰਹਮਾ ਸ਼ਿਵ ਮਾਰੀਆਂ ਕਛਾਂ, ਨੱਚੇ ਟੱਪੇ ਕੁੱਦੇ ਚਾਈ ਚਾਈਆਂ। ਵਿਸ਼ਨ ਬ੍ਰਹਮਾ ਸ਼ਿਵ ਕੱਛਾਂ ਮਾਰਨੀਆਂ ਹੁੰਦੀਆਂ, ਬੜੇ ਖੁਸ਼ੀ ਦੇ ਨਾਲ ਹੱਸਣਾ, ਨੱਚਣਾ, ਖੁਸ਼ ਹੋਣਾ, ਕਿਉਂਕਿ ਅਕਾਲ ਪੁਰਖ ਨੇ ਧਰਤੀ ਦੇ ਉੱਤੇ ਮਾਤ ਲੋਕ ਦੇ ਵਿੱਚ ਆ ਕੇ ਪ੍ਰਗਟਾਵਾ ਕੀਤਾ। ਕਲਯੁਗ ਕੂੜੇ ਪੈ ਗਈਆਂ ਗਸ਼ਾਂ, ਨੇਤਰ ਰੋਵੇ ਮਾਰੇ ਧਾਹੀਆਂ। ਔਰ ਉਹ ਕਲਯੁਗ ਨੂੰ ਕੀ ਹੈ? ਗਸ਼ਾਂ ਪੈ ਗਈਆਂ, ਫਿਕਰਮੰਦ ਹੋ ਗਿਆ ਕਿ ਹੁਣ ਮੇਰਾ ਕੀ ਬਣੂਗਾ, ਕਿਉਂਕਿ ਉਹ ਅਕਾਲ ਪੁਰਖ ਸੱਚਾ ਆ ਗਿਆ ਤੇ ਸੱਚੇ ਨੇ ਆ ਕੇ ਸੱਚੇ ਮਾਰਗ ਦੇ ਉੱਤੇ ਚਲਾਉਣਾ। ਜਿਹੜੇ ਗੁਰਸਿੱਖ ਸੱਚੇ ਮਾਰਗ ਦੇ ਉੱਤੇ ਚੱਲ ਪਏ, ਉੱਥੇ ਕਲਯੁਗ ਦਾ ਜ਼ੋਰ ਨਹੀਂ ਚੱਲੇਗਾ, ਕਿਉਂਕਿ ਉੱਥੋਂ ਕਲਯੁਗ ਦੂਰ ਭੱਜੇਗਾ। ਜਿੱਥੇ ਹਜ਼ੂਰ ਦਾ ਸਿਰ ਤੇ ਹੱਥ ਹੋਇਆ, ਉੱਥੇ ਕਲਯੁਗ ਕੁਛ ਨਹੀਂ ਕਰ ਸਕਦਾ। ਕਲਯੁਗ ਉੱਥੇ ਹੀ ਆਣ ਕੇ ਵਾਰ ਕਰਦਾ ਜਿੱਥੇ ਅਕਾਲ ਪੁਰਖ ਦਾ ਹੱਥ ਨਹੀਂ ਹੈ। ਕਲਯੁਗ ਕੂੜੇ ਪੈ ਗਈਆਂ ਕਸ਼ਾਂ, ਨੇਤਰ ਰੋਵੇ ਮਾਰੇ ਧਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਆਪ ਵਰਤਾਈਆ। ਇਹ ਸੱਚਾ ਹੁਕਮ ਕੌਣ ਵਰਤਾ ਰਿਹਾ? ਅਕਾਲ ਪੁਰਖ ਖੁਦ ਆਪ। ਪੰਚਮ ਜੇਠ ਕਹੇ, ਮੈਂ ਤੱਕਿਆ ਚੋਰੀ ਚੋਰੀ, ਚੌਂ ਰਾਹਿਆਂ ਵਿੱਚ ਧਿਆਨ ਲਗਾਈਆ। ਕੀ ਖੇਲ ਕਰੇ ਜੋ ਹਰ ਘਟ ਅੰਦਰ ਘੋਰੀ, ਘੋਰ ਅੰਧੇਰੇ ਵੇਖ ਵਿਖਾਈਆ। ਜਿਸ ਦੀ ਨਿਰਗੁਣ ਧਾਰ ਡੋਰੀ, ਡੋਰੀ ਗੰਧ ਪਵਾਹੀਆ। ਉਹ ਬਣ ਕੇ ਬੰਕਾ ਸ਼ੌਰੀ, ਸ਼ਹਿਨਸ਼ਾਹ ਆਪਣਾ ਖੇਲ ਵਿਖਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਆਪ ਵਰਤਾਈਆ। ਇਹ ਸੱਚਾ ਹੁਕਮ ਕੌਣ ਵਰਤਾ ਰਿਹਾ? ਅਕਾਲ ਪੁਰਖ ਖੁਦ ਆਪ। ਪੰਚਮ ਜੇਠ ਕਹੇ, ਨੰਨੇ ਲਾਲ ਨੂੰ ਆਈ ਸੁਰਤੀ, ਪੂਰਨ ਪੂਰਨ ਰੂਪ ਸਮਾਈਆ। ਪੰਚਮ ਜੇਠ ਕਹਿੰਦਾ ਕਿ ਜਦੋਂ ਉਸ ਨੰਨੇ ਬੱਚੇ ਲਾਲ ਨੂੰ ਸੁਰਤੀ ਆਈ ਤੇ ਜਦੋਂ ਉਹਦਾ ਰੂਪ ਦੇਖਿਆ, ਉਹ ਤੇ ਪੂਰਨ ਸੀ। ਪੂਰਨ ਕੀ ਸੀਗਾ? ਪੂਰਨ ਪਰਮੇਸ਼ਰ ਸੀ। ਜਗਤ ਜਗਿਆ ਸੁਨਾਹ ਦਿੱਤੀ ਗੁੜ ਦੀ, ਆਪਣਾ ਸਗਨ ਬਣਾਈਆ। ਜਿਸ ਦੀ ਅੰਤਰ ਲਿਵ ਧੁਰ ਦੀ, ਧੁਰ ਸਕੇ ਨਾ ਕੋਈ ਤੁੜਾਈਆ। ਉਹਨੇ ਆਸ਼ਾ ਪੂਰੀ ਕੀਤੀ ਆਨੰਦਪੁਰ ਦੀ, ਪੁਰੀਆਂ ਲੋਆਂ ਤੋਂ ਬਾਹਰ ਡੇਰਾ ਲਾਈਆ। ਜਿੱਥੇ ਸ਼ਬਦ ਜੋਤ ਜੁੜਦੀ, ਉਸ ਧਾਮ ਦਿੱਤੀ ਵਡਿਆਈਆ। ਜਿਸ ਪੂਰਨ ਦੀ ਲੋਹੜੀ ਵੰਡੀ ਸੀ ਗੁੜ ਦੀ, ਉਹ ਗੁਰਮੁਖਾਂ ਨੂੰ ਮਿੱਠਾ ਰਸ ਖਵਾਈਆ। ਜਿਸ ਦੀ ਡਲੀ ਕਦੇ ਨਾ ਖੁਰਦੀ। ਔਰ ਸੱਚੇ ਪਾਤਸ਼ਾਹੀ ਦੇ ਜਨਮ ਤੇ ਜਿਹੜੀ ਗੁੜ ਦੀ ਲੋਹੜੀ ਵੰਡੀ, ਉਹ ਗੁਰਮੁਖਾਂ ਵਾਸਤੇ ਕੀ ਸੀਗਾ? ਮਿੱਠਾ ਰਸ। ਉਹ ਗੁੜ ਇਹ ਨਹੀਂ ਸੀ ਕਿ ਸਾਡੇ ਮੂੰਹ ਦੇ ਵਿੱਚ ਜਿਹੜਾ ਪਾਇਆ ਤੇ ਖੁਰ ਗਿਆ ਤੇ ਗਿਆ। ਔਰ ਉਹ ਲੋਹੜੀ ਜਿਹੜੀ ਗੁੜ ਦੀ ਸੀ, ਉਹ ਡਲੀ ਸੀ, ਉਹ ਕਦੇ ਖੁਰਦੀ ਨਹੀਂ ਔਰ ਨਾ ਹੀ ਉਹ ਖੁਰੇਗੀ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈਆ। ਸਤਿਗੁਰ ਸ਼ਬਦ ਕਹੇ, ਪ੍ਰਭ ਬੜਾ ਕਾਨੂੰਨੀ, ਜਿਸ ਦੀ ਸਮਝ ਕਿਸੇ ਨਾ ਆਈਆ। ਉਸ ਨੇ ਪੂਰਨ ਸਿੰਘ ਦਾ ਪਾਲ ਸਿੰਘ ਤੋਂ ਨਾਂ ਧਰਾਇਆ ਨੂਨੀ। ਜਿਸ ਨੂਨ ਨੂਨ ਵਿੱਚ ਨਿਰਗੁਣ ਨਿਰੰਕਾਰ ਡੇਰਾ ਲਾਈਆ। ਕਿਉਂਕਿ ਨੂਨੀ ਜਿਹੜਾ ਸੀਗਾ ਉਹ ਦੋ ਨੰਨਿਆਂ ਤੋਂ ਹੀ ਬਣਿਆ ਸੀ। ਤੇ ਇੱਕ ਨੰਨਾ ਕਿਹੜਾ ਸੀਗਾ? ਨਿਰਗੁਣ, ਤੇ ਦੂਜਾ ਕਿਹੜਾ ਸੀਗਾ? ਨਿਰੰਕਾਰ। ਔਰ ਉਹ ਦੋਨਾਂ ਨੰਨਿਆਂ ਨੂੰ ਇਕੱਠੇ ਕਰਕੇ ਡੇਰਾ ਕਿਹਦਾ ਸੀ? ਅਕਾਲ ਪੁਰਖ। ਜਿਸ ਦੀ ਆਜੂ ਇੱਕ ਦੋ, ਦੋ ਤੋਂ ਦੂਣੀ, ਦੋਈ ਖੇਲ ਖਲਾਈਆ। ਜਿਸ ਨੇ ਦੀਨ ਦੁਨੀ ਵਿੱਚ ਬਦਲ ਦਿੱਤੀ ਕੂਣੀ, ਕਾਇਆ ਪੁਰਾ ਵੇਖ ਵਖਾਈਆ। ਜਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਖੇਲ ਵਿਖਾਈਆ।
ਸਾਧ ਸੰਗਤ ਜੀਓ, ਇਹ ਸਾਰੀ ਹਰ ਬਾਣੀ 5 ਜੇਠ ਦੀ ਔਰ 5 ਜੇਠ ਨਾਲ ਸੰਬੰਧਿਤ। ਅੱਜ 5 ਜੇਠ ਦਾ ਦਿਹਾੜਾ ਹੀ ਆਪਾਂ ਬੜੇ ਖੁਸ਼ੀਆਂ ਦੇ ਨਾਲ ਮਨਾ ਰਹੇ ਹਾਂ ਔਰ ਖੁਸ਼ੀਆਂ ਲੈ ਕੇ ਹੀ ਜਾਣਾ ਹੈ ਔਰ ਖੁਸ਼ੀਆਂ ਅੱਗੇ ਵੀ ਆਪਾਂ ਇਹੋ ਹੀ ਵਰਤਾਉਣੀਆਂ। ਗੁਰਸਿੱਖਾਂ ਨੂੰ ਸੱਚੇ ਪਾਤਸ਼ਾਹ ਨੇ ਇੱਕ ਬੜੀ ਪ੍ਰੇਮ ਡੋਰੀ ਦੇ ਨਾਲ ਬੰਨ੍ਹਿਆ। ਇੱਥੋਂ ਤੱਕ ਵੀ ਪਤਾ ਹੋਇਆ ਕਿ ਜਿਹੜਾ ਗੁਰਸਿੱਖ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਲਾਉਂਦਾ ਹੈ, ਚਾਹੇ ਉਹ ਪਿਓ ਦਾਦੇ ਦਾ ਵੈਰੀ ਹੋਵੇ, ਉਹਦੇ ਨਾਲ ਫਿਰ ਵੀ ਆਪਾਂ ਹੱਥ ਮਿਲਾਉਣਾ ਹੈ। ਔਰ ਇਹੋ ਹੀ 5 ਜੇਠ ਦੇ ਦਿਹਾੜੇ ਤੇ ਆਪਾਂ ਪ੍ਰਣ ਲੈਣਾ ਹੈ ਔਰ ਪ੍ਰਣ ਕਰਨਾ ਹੈ। ਕਿਸੇ ਵੀ ਗੁਰਸਿੱਖ ਨੂੰ ਮਾੜੇ ਸ਼ਬਦ ਲਫ਼ਜ਼ ਨਹੀਂ ਬੋਲਣੇ ਤੇ ਨਾ ਹੀ ਮਨ ਦੇ ਵਿੱਚ ਕਿਸੇ ਪ੍ਰਤੀ ਕੋਈ ਵੈਰ ਰੱਖਣਾ ਹੈ, ਕਿਉਂਕਿ ਸਤਿਗੁਰ ਦੋਨਾਂ ਦੇ ਵਿੱਚ ਹੈ। ਔਰ ਸਾਧ ਸੰਗਤ ਜੀਓ, ਮੈਂ ਇੱਥੇ ਹੀ ਸੱਚੇ ਪਾਤਸ਼ਾਹ ਕੋਲੋਂ ਇਜਾਜ਼ਤ ਲੈ ਕੇ ਹਰ ਬਾਣੀ ਦੀ ਸਮਾਪਤੀ ਕਰਦਾ ਹਾਂ। ਔਰ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤੇ ਮੈਂ ਹਜੂਰ ਸ਼ਹਿਨਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।